ਅ, ਸੂਬੇਦਾਰ ਬਾਪੂ ਕਰਤਾਰ ਸਿੰਘ ਦੀ ਅੱਜ ਸਾਲਾਨਾ ਬਰਸੀ ਹੈ ਜਿਹੜੀ ਅਠਾਈਵੀਂ ਪਿੰਡ ਰੱਖੜਾ ਵਿਖੇ ਸ਼ਰਧਾ ਪੂਰਵਕ ਮਨਾਈ ਗਈ ਹੈ, ਜਿੱਥੋਂ ਕਿ ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਆਗੂਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਉੱਥੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਪਹੁੰਚੇ ਨੇ, ਜਿਨ੍ਹਾਂ ਨੇ ਦੋ ਤੋਂ ਢਾਈ ਘੰਟੇ ਇਸ ਪਰਿਵਾਰ ਦੇ ਵਿੱਚ ਬੈਠੇ ਨੇ, ਰਹੇ ਨੇ, ਗੱਲਾਂ ਬਾਤਾਂ ਵੀ ਕੀਤੀਆਂ ਨੇ। ਉਸ ਤੋਂ ਇਲਾਵਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਅ, ਡਾਕਟਰ ਦਲਜੀਤ ਸਿੰਘ ਚੀਮਾ ਨੇ ਜੋ ਸਾਬਕਾ ਮੰਤਰੀ ਨੇ, ਉਸ ਤੋਂ ਇਲਾਵਾ ਹੋਰ ਵੀ ਅ, ਕਈ ਸਾਬਕਾ ਮੰਤਰੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਨੇ ਜਿਹੜੇ ਕੀਤੇ ਗਏ ਨੇ। ਇਲਾਕੇ ਦੀ ਸੰਗਤ ਵੀ ਕਾਫੀ ਹੈ ਜਿਹੜੀ ਅ, ਪਹੁੰਚੀ ਆ।
ਪਰ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕੋਟ ਕੋਟ ਧੰਨਵਾਦ ਕਰਦਾ। ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਫਿਰ ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਸਾਰੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ, ਮੇਰੇ ਐਕਸਪੈਕਟੇਸ਼ਨ ਤੋਂ ਕਈ ਗੁਣਾ ਵੱਧ ਮਤਲਬ ਇੱਥੇ ਸੰਗਤ ਆਈ ਹੈ। ਉਹ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ। ਜਿੰਨਾ ਧੰਨਵਾਦ ਕਰਾਂ ਓਨਾ ਥੋੜ੍ਹਾ ਹੈ, ਧੰਨਵਾਦ ਦੇ ਲਫ਼ਜ਼ ਵੀ ਨਹੀਂ ਬਣ ਸਕਦੇ। ਸੋ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸਾਨੂੰ ਹਿੰਮਤ ਦੇਣ, ਤਾਕਤ ਦੇਣ। ਅਸੀਂ ਇਹ ਦਿਨ ਸਾਡੇ ਪਿਤਾ ਜੀ ਦੇ ਜਿਹੜੇ ਅਠਾਈਵੀਂ ਬਰਸੀ ਹੈ, ਇਹ ਅਸੀਂ ਮਨਾਉਂਦੇ ਰਹੀਏ, ਸਾਨੂੰ ਮ- ਮਨਾਉਣ ਯੋਗ ਬਣਾਉਂਦੇ ਰਹਿਣ ਤੇ ਗੁਰੂ ਅੱਗੇ ਹੀ ਅਰਦਾਸ ਕਰਦਾ। ਸੰਗਤ ਦਾ, ਬਾਬਾ ਜੀ ਦਾ, ਹੋਰ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਲ ਹੀ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਬਰਸੀ ਮਨਾਈ ਜਾਂਦੀ ਹੈ ਔਰ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਪਹਿਲਾਂ ਲੰਬਾ ਸਮਾਂ ਉਹਨਾਂ ਨੇ ਫੌਜ ਦੇ ਵਿੱਚ ਸੇਵਾ ਕੀਤੀ, ਫਿਰ ਨਗਰ ਦੇ ਵਿੱਚ ਆ ਕੇ ਤੇ ਨਗਰ ਦੇ ਵਿੱਚ ਸਰਪੰਚ ਦੇ ਤੌਰ ਤੇ ਵਧੀਆ ਸੇਵਾਵਾਂ ਨਿਭਾਈਆਂ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਪਰਿਵਾਰ ਦੀ ਅਗਵਾਈ ਇੰਨੇ ਚੰਗੇ ਤਰੀਕੇ ਨਾਲ ਕੀਤੀ ਕਿ ਅੱਜ ਪਰਿਵਾਰ ਨੇ ਰੱਖੜਾ ਪਿੰਡ ਤੋਂ ਉੱਠ ਕੇ ਤੇ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਬਣਾਇਆ। ਸੋ ਇਹੋ ਜਿਹੀਆਂ ਸ਼ਖਸੀਅਤਾਂ ਦੇ ਜੀਵਨ ਦੇ ਵਿੱਚੋਂ ਬਹੁਤ ਕੁਝ ਸਿੱਖਣ ਵਾਲਾ ਹੁੰਦਾ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਦੀ ਚੜ੍ਹਦੀ ਕਲਾ।
ਅੱਜ ਬਾਪੂ ਕਰਤਾਰ ਸਿੰਘ ਜੀ, ਜਿਨ੍ਹਾਂ ਦੀ ਸਾਲਾਨਾ ਬਰਸੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਰਖੜੇ ਪਿੰਡ, ਉਹਨਾਂ ਨੂੰ ਅਸੀਂ ਸਤਿਕਾਰ ਭੇਟ ਕਰਨ ਲਈ ਆਏ ਹਾਂ। ਬਾਪੂ ਕਰਤਾਰ ਸਿੰਘ ਜੀ ਬੜੇ ਖੁਸ਼ਕਿਸਮਤ ਇਨਸਾਨ ਸੀ, ਜਿਨ੍ਹਾਂ ਦੇ ਬੇਟੇ ਬੇਟਿਆਂ ਨੇ ਨਾ ਇਸ ਦੇਸ਼ ਵਿੱਚ ਬਲਕਿ ਵਿਦੇਸ਼ਾਂ ਵਿੱਚ ਵੀ ਬੜਾ ਨਾਂ ਕਮਾਇਆ, ਬੜਾ ਸਤਿਕਾਰ ਕਮਾਇਆ। ਔਰ ਅਸੀਂ ਬੜੇ ਮਾਣ ਤੇ ਗੌਰਵ ਨਾਲ ਕਹਿ ਸਕਦੇ ਹਾਂ ਕਿ ਇਸ ਧਰਤੀ ਤੋਂ ਪੈਦਾ ਹੋ ਕੇ ਉਹਨਾਂ ਨੇ ਆਪਣੀ ਸੰਤਾਨ ਨੂੰ ਜੋ ਸਿੱਖਿਆ ਦਿੱਤੀ, ਉਹਦੇ ਨਾਲ ਦੇਸ਼ ਦਾ ਨਾਂ ਉੱਚਾ ਹੋਇਆ।
ਵੈਸੇ ਸਾਡੇ ਬੜੇ ਸਤਿਕਾਰਯੋਗ ਬਾਪੂ ਕਰਤਾਰ ਸਿੰਘ ਜੀ ਦੀ ਅੱਜ ਅਠਾਈਵੀਂ ਵਰਸ਼ੀ ਹੈ। ਹਰ ਸਾਲ ਦੇ ਸਾਲ ਰਖੜਾ ਪਰਿਵਾਰ ਉਹਨਾਂ ਦੀ ਇੱਥੇ ਬਰਸੀ ਮਨਾਉਂਦਾ ਤੇ ਉਹਨਾਂ ਦੀ ਜਿਹੜੀਆਂ ਕੀਤੇ ਹੋਏ ਸੇਵਾ ਲੋਕਾਂ ਦੀ ਆਪਣੇ ਬੜੇ ਲੰਮੇ ਜੀਵਨ ਦੇ ਵਿੱਚ, ਪਹਿਲਾਂ ਚਾਹੇ ਮਿਲਟਰੀ ਦੇ ਤੌਰ ਤੇ ਉਹਨਾਂ ਨੇ ਸੇਵਾ ਕੀਤੀ ਦੇਸ਼ ਦੀ, ਫਿਰ ਉਹਨਾਂ ਨੇ ਆ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਇਸ ਇਲਾਕੇ ਦੀ ਬਹੁਤ ਵੱਡੀ ਸੇਵਾ ਕੀਤੀ ਪਿੰਡ ਦੀ, ਉਹਨੂੰ ਯਾਦ ਕਰ ਲੈਂਦੇ ਆ। ਤੇ ਉਹਨਾਂ ਦੇ ਜਿਹੜੇ ਪੁੱਤਰ ਆ ਤਿੰਨੇ ਹੀ, ਜਿਹੜੇ ਕਿ ਬੜੇ ਕਾਬਲ ਨੇ ਹਰ ਖੇਤਰ ਦੇ ਵਿੱਚ ਹੀ, ਸਰਦਾਰ ਦਰਸ਼ਨ ਸਿੰਘ ਹੋਰੀ ਜਿਹੜੇ ਯੂ ਐਸ ਏ ਨੇ, ਸਰਦਾਰ ਸੁਰਜੀਤ ਸਿੰਘ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਹੈ ਲੋਕਾਂ ਦੀ ਪੋਲੀਟੀਕਲ ਤੌਰ ਤੇ, ਤੇ ਸਰਦਾਰ ਚਰਨਜੀਤ ਸਿੰਘ। ਸਰਦਾਰ ਦਰਸ਼ਨ ਸਿੰਘ ਨੇ ਬਹੁਤ ਵੱਡਾ ਨਾਂ ਸਾਡੇ ਪੰਜਾਬ ਦਾ ਵੀ, ਇਸ ਇਲਾਕੇ ਦਾ ਵੀ ਵਿਦੇਸ਼ ਦੇ ਵਿੱਚ ਜਾ ਕੇ ਉੱਚਾ ਕੀਤਾ ਹੈ, ਬਹੁਤ ਤਰੱਕੀ ਕੀਤੀ ਹੈ। ਮੈਂ ਸਮਝਦਾ ਵੀ ਉਹਦੀ ਕਿਸਮਤ ਦਾ ਹੀ ਧਨੀ ਗਿਣ ਲਓ ਵੀ ਜਿਸ ਚੀਜ਼ ਨੂੰ ਹੱਥ ਲਾਉਂਦਾ ਉਹ ਤਕਰੀਬਨ ਸੋਨੇ ਦੀ ਹੋ ਜਾਂਦੀ ਹੈ। ਤੇ ਉਹ ਸਾਰੀਆਂ ਜਿਹੜੀਆਂ ਮਿਹਰ ਹੈ, ਬਾਪੂ ਕਰਤਾਰ ਸਿੰਘ ਜੀ ਦੀ ਮਿਹਰ ਹੈ, ਉਹਨਾਂ ਦੇ ਸਦਕੇ ਹੀ ਸਾਰਾ ਕੁਝ ਇਹ ਪਰਿਵਾਰ ਦੇ ਆਪਣੇ ਬੱਚਿਆਂ ਨੂੰ ਵਧੀਆ ਵਿੱਦਿਆ ਦੇ ਕੇ, ਵਧੀਆ ਸਾਰਾ ਕਰਕੇ ਚੰਗੇ ਸੰਸਕਾਰ ਦਿੱਤੇ ਨੇ। ਉਹਦਾ।